ਅੱਜ ਰਾਜਪੁਰਾ ਦੇ ਗਗਨ ਚੌਂਕ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਰਕਰਾਂ ਵੱਲੋਂ ਬਾਰਡਰ ਤੇ ਹੋ ਰਹੀ ਜੰਗ ਨੂੰ ਲੈ ਕੇ ਨੋ ਵਾਰ ਸਾਨੂੰ ਚਾਹੀਦਾ ਵਪਾਰ ਦੀਆਂ ਤਖਤੀਆਂ ਹੱਥ ਵਿੱਚ ਲੈ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ ਦੇ ਨਾਅਰੇ ਲਗਾਏ ਗਏ ਅਤੇ ਸਰਕਾਰਾਂ ਨੂੰ ਅਪੀਲ ਕੀਤੀ ਗਈ ਕਿ ਜੋ ਇਹ ਜੰਗ ਲੱਗੀ ਹੈ ਜਾਂ ਹੋਰ ਅੱਗੇ ਵਧਣੀ ਹੈ, ਵੀ ਇਸ ਨੂੰ ਰੋਕਿਆ ਜਾਵੇ। ਉਹਨਾਂ ਦੇ ਹੱਥ ਵਿੱਚ ਜੰਗ ਰੋਕੋ, ਪਿਆਰ ਵਧਾਓ ਦੀਆਂ ਤਖਤੀਆਂ ਸਨ। ਇਸ ਮੌਕੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਅਤੇ ਹਲਕਾ ਇੰਚਾਰਜ ਜਗਜੀਤ ਸਿੰਘ ਅਤੇ ਪਟਿਆਲਾ ਜ਼ਿਲ੍ਹੇ ਦੇ ਪ੍ਰਧਾਨ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਪੂਰੀ ਰਿਪੋਰਟ ਦੇ ਵਿੱਚ। ਰਾਜਪੁਰਾ ਤੋਂ ਪੱਤਰਕਾਰ ਦਰਸ਼ਨ ਖਾਨ ਦੀ ਵਿਸ਼ੇਸ਼ ਰਿਪੋਰਟ।
ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਪਿਛਲੇ 41 ਸਾਲ ਤੋਂ ਅਸੀਂ ਬਹੁਤ ਵੱਡੇ ਕੋਸ਼ਿਸ਼ ਦੇ ਨਾਲ ਲੱਗੇ ਹੋਏ ਹਾਂ, ਜਿਹਦਾ ਸਾਡਾ ਮੇਨ ਮਕਸਦ ਹੁੰਦਾ ਹੈ ਕਿ ਅਸੀਂ ਸ਼ਾਂਤੀ ਰੱਖਣੀ ਹੈ, ਸਿੱਖਾਂ ਨੂੰ ਬਚਾਉਣਾ ਹੈ, ਪੰਜਾਬ ਨੂੰ ਬਚਾਉਣਾ ਹੈ, ਸਾਡੇ ਹਿੰਦੂ ਭਰਾ, ਮੁਸਲਮਾਨ ਭਰਾ, ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ, ਇਹ ਸਾਡਾ ਮਕਸਦ ਹੁੰਦਾ ਹੈ। ਸਰਕਾਰਾਂ ਇਸ ਗੱਲ ਤੇ ਧਿਆਨ ਨਹੀਂ ਦਿੰਦੀਆਂ। ਜਿਹੜਾ ਅੱਜ ਜੰਗ ਦਾ ਮਾਹੌਲ ਬਣਿਆ ਹੋਇਆ ਹੈ, ਸਾਨੂੰ ਲੱਗਦਾ ਹੈ ਕਿ ਸਾਡੇ 41 ਸਾਲ ਦੇ ਤਜਰਬੇ ਚੋਂ ਇਹ ਕੇਵਲ ਤੇ ਕੇਵਲ ਵੋਟਾਂ ਕਰਕੇ ਹੋ ਰਿਹਾ ਹੈ। ਅਸੀਂ ਨਾਅਰਾ ਮਾਰਦੇ ਹਾਂ ਕਿ ਬਾਰਡਰ ਖੋਲ੍ਹੋ, ਵਪਾਰ ਵਧਾਓ। ਹੁਣ ਤੁਸੀਂ ਮੀਡੀਆ ਨਾਲ ਸੰਬੰਧਿਤ ਹੋ, ਮੀਡੀਆ ਭਲਾ ਇਹ ਨਹੀਂ ਸੋਚਦਾ ਕਿ ਪੰਜਾਬ ਦੇ ਜਿਹੜੇ ਪਾਸੇ ਮਰਜ਼ੀ ਤੁਸੀਂ 100 ਕਿਲੋਮੀਟਰ ਚੱਲ ਜਾਓ, ਤੁਹਾਨੂੰ ਘੱਟੋ ਘੱਟ ਦੋ ਜਾਂ ਤਿੰਨ ਫੋਰ ਲਾਈਨ ਸੜਕਾਂ ਨਵੀਆਂ ਬਣਦੀਆਂ ਦਿਖਣਗੀਆਂ। ਉਹ ਕਿੱਧਰ ਨੂੰ ਜਾ ਰਹੀਆਂ ਨੇ? ਮੈਂ ਐਲਾਨੀਆ ਤੌਰ ਤੇ ਕਹਿੰਦਾ, ਤੁਸੀਂ ਪੜਤਾਲ ਕਰ ਲਿਓ, ਉਹ ਸਾਰੀਆਂ ਪਾਕਿਸਤਾਨ ਵੱਲ ਜਾ ਰਹੀਆਂ ਨੇ, ਬਾਰਡਰ ਵੱਲ ਜਾ ਰਹੀਆਂ ਨੇ। ਤੁਸੀਂ ਬਾਰਡਰ ਬੰਦ ਕਰ ਰਹੇ ਹੋ, ਫਿਰ ਉਹ ਸੜਕਾਂ ਕਿਉਂ ਬਣਾ ਰਹੇ ਹੋ? ਇਹਦਾ ਮਤਲਬ ਲੋਕਾਂ ਨੂੰ ਮੂਰਖ ਬਣਾ ਰਹੇ ਹੋ ਤੁਸੀਂ। ਕਿਹੜੇ ਮਰਜ਼ੀ ਆ ਉੱਪਰੋਂ ਤੁਹਾਡੀ ਸੜਕ ਜਾ ਰਹੀ ਹੈ, ਇਹ ਸਿੱਧੀ ਕਟੜੇ ਤੱਕ ਜਾ ਰਹੀ ਹੈ, ਕਟੜੇ ਤੋਂ ਅੱਗੇ ਪਾਕਿਸਤਾਨ ਜਾ ਰਹੀ ਹੈ। ਪਾਕਿਸਤਾਨ ਨੂੰ ਜਾਏ ਬਿਨਾਂ ਤੁਸੀਂ ਅਰਬ ਮੁਲਕਾਂ ਵਿੱਚ ਨਹੀਂ ਜਾ ਸਕਦੇ, ਅਰਬ ਵਿਦੇਸ਼ਾਂ 'ਚ ਜਾਏ ਬਿਨਾਂ ਤੁਸੀਂ ਯੂਰਪ 'ਚ ਨਹੀਂ ਜਾ ਸਕਦੇ। ਯੂਰਪ ਦੇ ਨਾਲ ਉੱਪਰਲੇ ਪਾਸੇ ਰਸ਼ੀਆ ਹੈ, ਇੱਧਰਲੇ ਪਾਸੇ ਇੰਗਲੈਂਡ ਹੈ। ਭਾਵ ਦੁਨੀਆ ਦਾ ਜਿਹੜਾ ਧਰਤੀ ਦਾ ਇੱਕ ਦੂਜੇ ਨਾਲ ਮੇਲ ਹੈ, ਉਹ ਰਸਤੇ ਉੱਧਰ ਨੂੰ ਜਾ ਰਹੇ ਨੇ। ਇੱਧਰੋਂ ਉੱਪਰਲੇ ਪਾਸੋਂ ਚਾਈਨਾ ਆ ਰਿਹਾ ਹੈ, ਜਿਹੜਾ ਅੱਜ ਤੋਂ ਸਦੀਆਂ ਪਹਿਲਾਂ ਰੇਸ਼ਮ ਮਾਰਗ ਚੱਲਦਾ ਸੀ, ਸਿਲਕ ਰੂਟ, ਉਹ ਵੀ ਮਿਲ ਜਾਣਾ ਹੈ। ਉੱਧਰ ਗਵਾਦਰ ਦੀ ਬੰਦਰਗਾਹ। ਮੇਰਾ ਮਤਲਬ ਸਾਰਾ ਦੱਸਣ ਤੋਂ ਇਹ ਹੈ ਕਿ ਲੋਕਾਂ ਨੂੰ ਹੁਣ ਬਹੁਤ ਨੌਲੇਜ ਹੈ। ਕੇਵਲ ਵੋਟਾਂ ਜਿੱਤਣ ਖਾਤਰ ਇਹ ਕਹਿ ਦੇਣਾ ਕਿ ਅਸੀਂ ਹਮਲਾ ਕਰ ਲਾਂਗੇ, ਮੈਂ ਤਾਂ ਇਹ ਵੀ ਕਹਿਣਾ ਐਲਾਨੀਆ ਤੌਰ ਤੇ ਕਿ ਪਹਿਲਗਾਮ ਦੀ ਪੜਤਾਲ ਕਰਵਾਈ ਜਾਣੀ ਚਾਹੀਦੀ ਹੈ। ਸਾਨੂੰ ਬਹੁਤ ਦੁੱਖ ਹੈ ਕਿ ਇੱਕ ਬੱਚੀ ਜਿਹੜੀ 6 ਦਿਨ ਪਹਿਲਾਂ ਵਿਆਹੀ ਗਈ ਸੀ, ਉਹ ਆਪਣੇ ਹਸਬੈਂਡ ਕੋਲ ਕਿਹੜੇ ਮਨ ਨਾਲ ਬੈਠੀ ਹੋਏਗੀ ਜਦੋਂ ਉਹਦਾ ਹਸਬੈਂਡ ਲਾਸ਼ ਬਣਿਆ ਹੋਇਆ ਸੀ। ਸਾਨੂੰ ਬਹੁਤ ਦੁੱਖ ਹੈ ਇਸ ਗੱਲ ਦਾ, ਪਰ ਸਾਨੂੰ ਇਹੋ ਜਿਹੇ ਦੁੱਖ ਕਈ ਵਾਰ ਸਹਿਣੇ ਪਏ ਨੇ। ਇਸੇ ਕਸ਼ਮੀਰ ਦੇ ਵਿੱਚ ਅੱਜ ਤੋਂ 25 ਸਾਲ ਪਹਿਲਾਂ 36 ਸਿੱਖ ਆਪਣੇ ਘਰਾਂ ਚੋਂ ਕੱਢ ਕੇ ਚਿੱਠੀ ਸਿੰਘਪੁਰਾ ਪਿੰਡ ਦੇ ਵਿੱਚ ਮਾਰ ਦਿੱਤੇ ਗਏ। ਉਹਦੀ ਪੜਤਾਲ ਹੋਈ ਤਾਂ ਸਾਹਮਣੇ ਆਇਆ ਕਿ ਭਾਰਤ ਦੀਆਂ ਫੌਜਾਂ ਨੇ ਇਹ ਕੰਮ ਕੀਤਾ। ਭਲਾ ਕਿਸੇ ਮੁਲਕ ਦੀਆਂ ਫੌਜਾਂ ਵੀ ਅਮਰੀਕਾ ਨੂੰ ਦਿਖਾਉਣ ਵਾਸਤੇ, ਕਿਉਂਕਿ ਉਸ ਟਾਈਮ ਅਮਰੀਕਾ ਦਾ ਰਾਸ਼ਟਰਪਤੀ ਬਿਲ ਕਲਿੰਟਨ ਇੰਡੀਆ ਆਇਆ ਹੋਇਆ ਸੀ, ਤੇ ਅੱਜ ਜਦੋਂ ਪਹਿਲਗਾਮ ਤੇ ਹਮਲਾ ਹੋਇਆ, ਸਾਨੂੰ ਸ਼ੱਕ ਹੈ ਕਿਉਂਕਿ ਅੱਜ ਅਮਰੀਕਾ ਦਾ ਵਾਈਸ ਪ੍ਰੈਜ਼ੀਡੈਂਟ ਇੰਡੀਆ ਆਇਆ ਹੋਇਆ ਸੀ। ਇਹ ਸਾਰੇ ਦੁਨੀਆ ਨੂੰ ਦਿਖਾਉਣ ਖਾਤਰ ਕਿ ਇਹ ਜਿਹੜੇ ਅੱਤਵਾਦੀ ਨੇ, ਮੈਂ ਕਹਿੰਦਾ ਅੱਤਵਾਦੀ ਹਮੇਸ਼ਾ ਮਾੜਾ ਹੋਊਗਾ, ਚਾਹੇ ਉਹ ਹਿੰਦੂ ਅੱਤਵਾਦੀ ਹੈ, ਚਾਹੇ ਉਹ ਸਿੱਖ ਅੱਤਵਾਦੀ ਹੈ, ਚਾਹੇ ਉਹ ਮੁਸਲਮਾਨ ਅੱਤਵਾਦੀ ਹੈ, ਚਾਹੇ ਉਹ ਕ੍ਰਿਸਚਨ ਅੱਤਵਾਦੀ ਹੈ, ਪਰ ਉਹ ਅੱਤਵਾਦੀ ਹੈ ਜਾਂ ਨਹੀਂ, ਇਹ ਕੌਣ ਸਾਬਤ ਕਰੂਗਾ? ਉਹੀ ਕਿਸੇ ਨੂੰ, ਮੈਨੂੰ ਕਹਿ ਦਿਓ ਅੱਤਵਾਦੀ ਆ, ਮੈਂ ਖਾਲਿਸਤਾਨ ਦੀ ਮੰਗ ਕਰਦਾ, ਮੈਨੂੰ ਕਹੋਗੇ ਅੱਤਵਾਦੀ ਆ, ਇਹਦੇ ਨਾਲ ਮੈਂ ਅੱਤਵਾਦੀ ਹੋ ਜਾਊਂਗਾ? ਮੇਰੀ 63 ਸਾਲ ਤੋਂ ਉੱਪਰ ਉਮਰ ਹੋ ਗਈ ਹੈ, ਮੈਂ 19 ਸਾਲ ਦਾ ਇਸ ਸੰਘਰਸ਼ ਵਿੱਚ ਪਿਆ ਸੀ। ਦੱਸੋ ਮੈਂ ਕਿਹਨੂੰ ਮਾਰਿਆ ਹੈ? ਤੁਹਾਡੇ ਸਾਹਮਣੇ ਬੈਠਾ ਮੈਂ, ਮਾਨ ਸਾਹਿਬ ਦੇ ਨਾਲ 24 ਘੰਟੇ ਰਹਿਣਾ। ਅਸੀਂ ਤਾਂ ਕਿਸੇ ਨੂੰ ਮਾਰਨ ਦੀ ਗੱਲ ਹੀ ਨਹੀਂ ਕੀਤੀ। ਸਾਡੀ ਤਾਂ ਮਾਨ ਸਾਹਿਬ ਦੀ ਲਿਖੀ ਹੋਈ ਚਿੱਠੀ ਅੱਜ ਅਮਰੀਕਾ ਦੇ ਵਿੱਚ ਪੱਕੀ ਹੋ ਰਹੀ ਹੈ। ਜੇ ਅਸੀਂ ਡੈਮੋਕ੍ਰੈਟਿਕ ਪ੍ਰੋਸੈਸ ਦੇ ਵਿੱਚੋਂ ਨਿਕਲ ਰਹੇ ਹਾਂ, ਤਾਂ ਸਾਨੂੰ ਦੁਨੀਆ ਦੇ ਵੱਡੇ ਵੱਡੇ ਮੁਲਕ ਮਾਨਤਾ ਦੇ ਰਹੇ ਨੇ ਵੀ ਜੋ ਸਿਮਰਨਜੀਤ ਸਿੰਘ ਮਾਨ ਲਿਖ ਰਹੇ ਨੇ, ਉਹ ਬਿਲਕੁਲ ਠੀਕ ਹੈ। ਸੋ ਅਸੀਂ ਇਹ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ, ਸਾਡਾ ਮਕਸਦ ਇਹ ਹੈ, ਕਿਸੇ ਵੀ ਹਾਲਤ ਦੇ ਵਿੱਚ ਪੰਜਾਬ ਦੇ ਬਸ਼ਿੰਦੇ ਸਿੱਖ, ਹਿੰਦੂ, ਮੁਸਲਮਾਨ, ਕ੍ਰਿਸਚਨ ਅਤੇ ਬਾਕੀ ਸਾਰੇ ਵੀ ਕਿਸੇ ਵੀ ਹਾਲਤ ਵਿੱਚ ਜੰਗ ਨਹੀਂ ਚਾਹੁੰਦੇ।
ਅਸੀਂ ਅੱਜ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਜਨਰਲ ਸਕੱਤਰ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ, ਸਾਡੇ ਪਟਿਆਲੇ ਯੂਥ ਦੇ ਪ੍ਰਧਾਨ ਅਮਰਤਵੀਰ ਜੀ ਤੇ ਸਾਡੇ ਰਾਜਪੁਰੇ ਦੇ ਸੀਨੀਅਰ ਆਗੂ ਸਰਦਾਰ ਜਗਜੀਤ ਸਿੰਘ ਜੱਗੀ, ਸਰਦਾਰ ਸ਼ਮਸ਼ੇਰ ਸਿੰਘ ਤੇ ਹੋਰ ਤਜਰਬਾ ਦਰਜਾ ਬਦਰਜਾ ਜਿਹੜੇ ਆਗੂ ਇਕੱਠੇ ਹੋਏ ਨੇ। ਅਸੀਂ ਇਹੀ ਮੰਗ ਕਰਦੇ ਹਾਂ ਕਿ ਸਤਨਾਮ ਸਿੰਘ ਜੀ, ਜੋ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਪੰਜਾਬ ਨਾਲ ਜੰਗ ਹੈ ਪਾਕਿਸਤਾਨ ਦੀ, ਉਹ ਲੱਗਣੀ ਚਾਹੀਦੀ। ਜੇ ਜੰਗ ਲਗਾਉਣੀ ਵੀ ਹੈ ਹਿੰਦੂਤਵ ਸਰਕਾਰ ਨੇ, ਤਾਂ ਉਹ ਗੁਜਰਾਤ ਵਾਲੇ ਪਾਸੋਂ ਲਗਾਵੇ, ਸਾਡੇ ਪੰਜਾਬ ਵਾਲੇ ਪਾਸੋਂ ਨਾ ਲਗਾਵੇ। ਕਿਉਂ ਅਸੀਂ ਨਹੀਂ ਜੰਗ ਚਾਹੁੰਦੇ, ਅਸੀਂ ਅਮਨ ਸ਼ਾਂਤੀ ਚਾਹੁੰਦੇ ਹਾਂ। ਅਸੀਂ ਜੰਗ ਨਹੀਂ ਚਾਹੁੰਦੇ, ਅਸੀਂ ਵਪਾਰ ਚਾਹੁੰਦੇ ਹਾਂ। ਇਸੀ ਸਲੋਗਨ ਦੇ ਪੂਰੇ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਇਹ ਵੱਖ-ਵੱਖ ਸ਼ਹਿਰਾਂ ਦੇ ਅੰਦਰ ਪ੍ਰੋਗਰਾਮ ਕਰ ਰਹੇ ਹਾਂ।
ਅੱਜ ਇਸ ਲੜੀ ਦੇ ਤਹਿਤ ਅਸੀਂ ਰਾਜਪੁਰੇ ਦੇ ਅੰਦਰ ਪ੍ਰੋਗਰਾਮ ਕਰ ਰਹੇ ਹਾਂ। ਤੋ ਆਓ, ਹਿੰਦੂ, ਸਿੱਖ, ਮੁਸਲਿਮ, ਈਸਾਈ ਸਾਰੇ ਆਪਸ 'ਚ ਇੱਕੋ ਮੰਗ ਉਠਾਈਏ ਕਿ ਸਾਨੂੰ ਜੰਗ ਨਹੀਂ ਚਾਹੀਦੀ, ਸਾਨੂੰ ਸ਼ਾਂਤੀ ਚਾਹੀਦੀ ਹੈ, ਸਾਨੂੰ ਜੰਗ ਨਹੀਂ ਚਾਹੀਦਾ, ਪਿਆਰ ਚਾਹੀਦਾ।
ਮੈਂ ਬਤੌਰ ਪਟਿਆਲਾ ਜ਼ਿਲ੍ਹਾ ਦਾ ਪ੍ਰਧਾਨ ਇਹ ਬੇਨਤੀ ਕਰਨ ਆਇਆ, ਸਾਡੀ ਪਾਰਟੀ ਵੱਲੋਂ ਇਹ ਡਿਊਟੀ ਲੱਗੀ ਹੋਈ ਹੈ ਕਿ ਹਮੇਸ਼ਾ ਅਸੀਂ ਭਾਈਚਾਰਕ ਸਾਂਝ ਨੂੰ ਵਧਾਉਣ ਦੀ ਹੀ ਗੱਲ ਕੀਤੀ ਆ, ਕਿਉਂਕਿ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਦੋਨੇ ਦੇਸ਼ਾਂ ਦੇ ਵਿੱਚ ਜੰਗ ਦੀ ਸਥਿਤੀ ਬਣੀ ਹੋਈ ਆ, ਇਹ ਪਹਿਲਾਂ ਸਾਨੂੰ ਦੇਖਣਾ ਪੈਣਾ ਇਹ ਜੰਗ ਦੇ ਕਾਰਨ ਕਿਉਂ ਬਣਦੇ ਆ, ਇਹ ਸਥਿਤੀ ਕਿੱਥੇ ਆ। ਪ੍ਰੋਫੈਸਰ ਸਾਹਿਬ ਦੱਸ ਕੇ ਗਏ ਆ ਕਿ ਮੋਦੀ ਸਾਹਿਬ ਨੇ ਆਪਣਾ ਜਿਹੜਾ ਕਸ਼ਮੀਰ ਦਾ ਦੌਰਾ ਸੀ, ਉਹ ਰੱਦ ਕਰ ਦਿੱਤਾ। ਜਦੋਂ ਤੁਹਾਨੂੰ ਇੰਟੈਲੀਜੈਂਸ ਇਹ ਗੱਲ ਦੱਸ ਰਹੀ ਹੈ ਕਿ ਹਾਲਾਤ ਉੱਥੇ ਠੀਕ ਨਹੀਂ, ਤਾਂ 8 ਲੱਖ ਮਿਲਟਰੀ ਹੋਣ ਦੇ ਬਾਵਜੂਦ ਵੀ ਤੁਸੀਂ ਉੱਥੇ ਆਪਣਾ ਧਿਆਨ ਕਿਉਂ ਨਹੀਂ ਦੇ ਰਹੇ? ਔਰ ਦੂਸਰੀ ਗੱਲ, ਇਸ ਹਮਲੇ ਤੋਂ ਕੁਝ ਦਿਨ ਪਹਿਲਾਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਉੱਥੇ ਜਾ ਕੇ ਆਏ ਆ। ਉੱਥੋਂ ਜਿਹੜੀਆਂ ਚੈੱਕ ਪੋਸਟਾਂ ਸੀ, ਮੈਂ ਕਾਫੀ ਮਿਲਟਰੀ ਵਾਲੇ ਸੀਨੀਅਰ ਅਫਸਰਾਂ ਨਾਲ ਵੀ, ਜਿਨ੍ਹਾਂ ਨੇ ਉੱਥੇ ਡਿਊਟੀਆਂ ਕਰੀਆਂ, ਉਹਨਾਂ ਨਾਲ ਵੀ ਤਾਲਮੇਲ ਬਣਾ ਕੇ ਗੱਲਬਾਤ ਕਰਦਾ ਰਿਹਾ। ਮੈਂ ਪੂਰੀ ਇਸ ਗੱਲ ਦੀ ਘੋਖ ਕੀਤੀ ਤੇ ਉਹ ਕਹਿੰਦੇ ਵੀ ਉੱਥੇ ਇੰਨੀਆਂ ਚੈੱਕ ਪੋਸਟਾਂ ਬਣਦੀਆਂ ਨੇ ਵੀ ਕਸ਼ਮੀਰੀਆਂ ਨੂੰ ਵੀ ਲੰਘਣਾ ਔਖਾ ਹੋ ਜਾਂਦਾ ਤੇ ਉਹ ਬੰਦੇ ਆਉਂਦੇ ਆ, ਹਮਲਾ ਕਰਦੇ ਆ ਤੇ ਚੁੱਪਚਾਪ ਕਰਕੇ ਨਿਕਲ ਜਾਂਦੇ ਆ। ਸੋ ਤੁਹਾਨੂੰ ਨਹੀਂ ਲੱਗਦਾ ਵੀ ਇੰਟਰਨਲ ਸਿਕਿਉਰਿਟੀ ਦੇਸ਼ ਦੀ ਕੀ ਆ? ਸੋ ਇਹ ਦੇਸ਼ ਦੀ ਸਰਕਾਰ ਤੇ ਇਹ ਵੱਡੇ ਸਵਾਲ ਨੇ। ਇਹਨਾਂ ਦੀ ਪ੍ਰੋਪਰ ਜਿਹੜੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ। ਬੰਦੇ ਆਉਂਦੇ ਨੇ, ਆ ਕੇ ਮਾਰ ਜਾਂਦੇ ਨੇ, ਤਾਂ ਸਾਡੀ ਸਿਕਿਉਰਿਟੀ ਕੀ ਹੈ? ਦੇਸ਼ ਦਾ ਗਾਰਡੀਅਨ ਆ ਦੇਸ਼ ਦਾ ਪ੍ਰਧਾਨ ਮੰਤਰੀ, ਦੇਸ਼ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਗ੍ਰਹਿ ਮੰਤਰੀ ਦੀ ਬਣਦੀ ਆ, ਉਹ ਫੌਜਾਂ ਦੇ ਮੰਤਰੀ ਦੀ ਬਣਦੀ ਆ, ਰਾਜਨਾਥ ਸਿੰਘ ਦੀ ਬਣਦੀ ਆ। ਜੇ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਣਗੇ ਤਾਂ ਅਸੀਂ ਕਿੱਥੇ ਜਾਵਾਂਗੇ? ਔਰ ਦੂਸਰੀ ਗੱਲ, ਜਿਹੜੀ ਆਪਾਂ ਪੰਜਾਬ ਦੀ ਗੱਲ ਆ, ਜਦੋਂ 1947 ਦੇ ਵਿੱਚ ਵੰਡ ਹੋਈ, ਜੰਗ ਹੋਈ, 10.5 ਲੱਖ, 10 ਲੱਖ ਦੇ ਕਰੀਬ ਬੰਦਾ ਮਰਿਆ। ਉਹ ਕੌਣ ਮਰਿਆ? ਉਹ ਵੀ ਪੰਜਾਬੀ ਮਰਿਆ। ਜਿਹੜੀ ਸਾਡੀ ਪਾਰਟੀ ਆ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਜਿਹੜੀ ਸੋਚ ਆ, ਉਹ ਇਹੀ ਆ ਕਿ ਜਦੋਂ ਵੀ ਕੋਈ ਜੰਗ ਹੁੰਦੀ ਆ ਤਾਂ ਹਮੇਸ਼ਾ ਨੁਕਸਾਨ ਆ ਜਿਹੜਾ ਉਹ ਪੰਜਾਬ ਦਾ ਹੁੰਦਾ। ਸੋ ਅਸੀਂ ਦੋਵੇਂ ਦੇਸ਼ਾਂ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ, ਜੋ ਪ੍ਰੋਫੈਸਰ ਸਾਹਿਬ ਗੱਲ ਕਰਕੇ ਗਏ ਨੇ ਕਿ ਨੋ ਵਾਰ ਦੀ ਸਿਚੁਏਸ਼ਨ ਬਣਨੀ ਚਾਹੀਦੀ ਆ ਔਰ ਨੋ ਫਲਾਈ ਜ਼ੋਨ ਦੀ ਸਿਚੁਏਸ਼ਨ ਪੰਜਾਬ ਦੇ ਵਿੱਚ ਬਣਨੀ ਚਾਹੀਦੀ ਆ, ਤਾਂ ਕਿ ਦੋਵੇਂ ਦੇਸ਼ ਆਪਣਾ ਸ਼ਾਂਤਮਈ ਤਰੀਕੇ ਨਾਲ ਰਹਿਣ ਤੇ ਪੰਜਾਬ ਸੇਫ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।